ਇਹ ਕਹਾਣੀ ਉਹਨਾਂ ਲੋਕਾਂ ਲਈ ਹੈ ਜਿਹੜੇ ਆਪਣੀ ਜ਼ਿੰਦਗੀ ਤੋਂ ਖੁਸ਼ ਨਹੀਂ ਹਨ ਅਤੇ ਸਮਝਦੇ ਹਨ ਕਿ ਦੂਜੇ ਲੋਕ ਉਹਨਾਂ ਤੋਂ ਜ਼ਿਆਦਾ ਖੁਸ਼ ਅਤੇ ਕਿਸਮਤ ਵਾਲੇ ਹਨ। ਇੱਕ ਵਾਰ ਦੀ ਗੱਲ ਹੈ, ਇੱਕ ਜੰਗਲ ਵਿੱਚ ਰਹਿਣ ਵਾਲਾ ਕਾਂ ਆਪਣੀ ਜ਼ਿੰਦਗੀ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਸੀ। ਉਹ ਇੰਨਾ ਜ਼ਿਆਦਾ ਦੁਖੀ ਸੀ ਕਿ ਇੱਕ ਦਿਨ ਇੱਕ ਦਰਖਤ ਦੀ ਟਾਹਣੀ ਤੇ ਬੈਠ ਕੇ ਉੱਚੀ-ਉੱਚੀ ਰੋ ਰਿਹਾ ਸੀ। ਉਸ ਦਰਖਤ ਦੇ ਹੇਠਾਂ ਇੱਕ ਸਾਧੂ ਬੈਠ ਕੇ ਤਪੱਸਿਆ ਕਰ ਰਿਹਾ ਸੀ। ਕਾਂ ਦੀ ਅੱਖ ਚੋਂ ਨਿਕਲਿਆ ਹੰਝੂ ਸਾਧੂ ਦੇ ਮੂੰਹ ਤੇ ਜਾ ਕੇ ਡਿੱਗਦਾ ਹੈ। ਜਦੋਂ ਉਹ ਸਾਧੂ ਉੱਤੇ ਦੇਖਦਾ ਹੈ ਤਾਂ ਉਸ ਨੂੰ ਉਹ ਰੋਂਦਾ ਹੋਇਆ ਕਾਂ ਦਿਖਾਈ ਦਿੰਦਾ ਹੈ। ਸਾਧੂ ਨੇ ਉਸ ਕਾਂ ਤੋਂ ਰੋਣ ਦਾ ਕਾਰਨ ਪੁੱਛਿਆ ਤਾਂ ਕਾਂ ਨੇ ਦੱਸਿਆ ਕਿ ਮੈਂ ਆਪਣੇ ਜੀਵਨ ਤੋਂ ਤੰਗ ਆ ਚੁੱਕਾ ਹਾਂ, ਮੈਂ ਬਹੁਤ ਦੁਖੀ ਹਾਂ ਕਿਉਂਕਿ ਮੈਨੂੰ ਕੋਈ ਪਸੰਦ ਨਹੀਂ ਕਰਦਾ। ਮੈਂ ਜਿੱਥੇ ਵੀ ਬੈਠ ਕੇ ਆਪਣਾ ਮੂੰਹ ਖੋਲ੍ਹਦਾ ਹਾਂ, ਲੋਕ ਮੈਨੂੰ ਉੱਥੋਂ ਭਜਾ ਦਿੰਦੇ ਹਨ। ਕੋਈ ਵੀ ਮੈਨੂੰ ਕੁਝ ਖਾਣ ਨੂੰ ਨਹੀਂ ਦਿੰਦਾ, ਸਾਰੇ ਮੇਰੇ ਤੋਂ ਨਫ਼ਰਤ ਕਰਦੇ ਹਨ। ਅਜਿਹੀ ਜ਼ਿੰਦਗੀ ਨਾਲੋਂ ਤਾਂ ਮੌਤ ਹੀ ਚੰਗੀ ਹੈ। ਕਾਂ ਦੀਆਂ ਇਹ ਗੱਲਾਂ ਸੁਣ ਕੇ ਉਸ ਸਾਧੂ ਨੂੰ ਕਾਂ ਉੱਤੇ ਤਰਸ ਆ ਗਿਆ। ਸਾਧੂ ਨੇ ਉਸ ਕਾਂ ਨੂੰ ਕਿਹਾ ਕਿ ਦੋਸਤ, ਅਸੀਂ ਜਿਹੋ ਜਿਹੇ ਹਾਲਾਤਾਂ ਵਿੱਚ ਵੀ ਹੁੰਦੇ ਹਾਂ, ਸਾਨੂੰ ਉੱਦਾਂ ਦੇ ਹਾਲਾਤਾਂ ਵਿੱਚ ਖੁਸ਼ ਰਹਿਣਾ ਸਿੱਖ ਲੈਣਾ ਚਾਹੀਦਾ ਹੈ। ਪਰ ਉਸ ਕਾਂ ਨੂੰ ਸਾਧੂ ਦੀ ਇਹ ਗੱਲ ਸਮਝ ਨਹੀਂ ਆਉਂਦੀ ਤੇ ਉਹ ਰੋਣਾ ਜਾਰੀ ਰੱਖਦਾ ਹੈ। ਇਹ ਦੇਖ ਕੇ ਸਾਧੂ ਨੇ ਕਿਹਾ, ਦੁਖੀ ਨਾ ਹੋ ਦੋਸਤ, ਤੂੰ ਦੱਸ ਤੂੰ ਕੀ ਬਣਨਾ ਚਾਹੁੰਦਾ ਹੈ? ਮੈਂ ਆਪਣੇ ਮੰਤਰਾਂ ਨਾਲ ਤੈਨੂੰ ਕੁਝ ਵੀ ਬਣਾ ਸਕਦਾ ਹਾਂ। ਇਹ ਸੁਣ ਕੇ ਉਹ ਕਾਂ ਬਹੁਤ ਜ਼ਿਆਦਾ ਖੁਸ਼ ਹੋ ਜਾਂਦਾ ਹੈ ਤੇ ਝਟਪਟ ਕਹਿੰਦਾ ਹੈ ਕਿ ਜੇ ਤੁਸੀਂ ਮੈਨੂੰ ਕੁਝ ਬਣਾਉਣਾ ਹੀ ਚਾਹੁੰਦੇ ਹੋ ਤਾਂ ਮੈਨੂੰ ਹੰਸ ਬਣਾ ਦਿਓ। ਸਾਧੂ ਨੇ ਕਿਹਾ, ਠੀਕ ਹੈ, ਮੈਂ ਤੈਨੂੰ ਹੰਸ ਬਣਾ ਦੇਵਾਂਗਾ, ਪਰ ਇਸ ਤੋਂ ਪਹਿਲਾਂ ਤੂੰ ਹੰਸ ਕੋਲ ਜਾ ਕੇ ਪੁੱਛ ਕਿ ਉਹ ਆਪਣੇ ਜੀਵਨ ਤੋਂ ਖੁਸ਼ ਹੈ ਜਾਂ ਨਹੀਂ। ਉਦੋਂ ਤੱਕ ਮੈਂ ਇੱਥੇ ਬੈਠ ਕੇ ਤੇਰਾ ਇੰਤਜ਼ਾਰ ਕਰਦਾ ਹਾਂ। ਕਾਂ ਨੂੰ ਜੰਗਲ ਵਿੱਚ ਵਗਦੀ ਨਦੀ ਕੋਲ ਇੱਕ ਹੰਸ ਮਿਲ ਜਾਂਦਾ ਹੈ। ਉਹ ਹੰਸ ਕੋਲ ਜਾ ਕੇ ਕਹਿੰਦਾ ਹੈ ਕਿ ਤੂੰ ਦੇਖਣ ਵਿੱਚ ਕਿੰਨਾ ਸੋਹਣਾ ਹੈ, ਤੇਰਾ ਇਹ ਦੁੱਧ ਵਰਗਾ ਚਿੱਟਾ ਰੰਗ ਹਰ ਕਿਸੇ ਨੂੰ ਤੇਰੇ ਵੱਲ ਖਿੱਚ ਲਿਆਉਂਦਾ ਹੈ, ਹਰ ਕੋਈ ਤੈਨੂੰ ਪਿਆਰ ਕਰਦਾ ਹੈ। ਸੱਚਮੁੱਚ ਹੀ ਤੂੰ ਇਸ ਦੁਨੀਆ ਦਾ ਸਭ ਤੋਂ ਖੁਸ਼ਕਿਸਮਤ ਪੰਛੀ ਹੈ। ਇਹ ਸੁਣ ਕੇ ਉਹ ਹੰਸ ਬੜੇ ਦੁਖੀ ਮਨ ਨਾਲ ਕਾਂ ਨੂੰ ਕਹਿੰਦਾ ਹੈ ਕਿ ਨਹੀਂ ਦੋਸਤ, ਮੈਂ ਆਪਣੀ ਜ਼ਿੰਦਗੀ ਤੋਂ ਖੁਸ਼ ਨਹੀਂ ਹਾਂ। ਇਸ ਦੁਨੀਆ ਵਿੱਚ ਕਿੰਨੇ ਸੋਹਣੇ ਸੋਹਣੇ ਰੰਗ ਹਨ, ਪਰ ਮੇਰੇ ਕੋਲ ਕੋਈ ਰੰਗ ਨਹੀਂ ਹੈ। ਚਿੱਟਾ ਕੋਈ ਰੰਗ ਨਹੀਂ ਹੈ। ਮੈਨੂੰ ਲੱਗਦਾ ਹੈ ਕਿ ਤੋਤਾ ਇਸ ਦੁਨੀਆ ਦਾ ਸਭ ਤੋਂ ਜ਼ਿਆਦਾ ਖੁਸ਼ ਪੰਛੀ ਹੈ ਕਿਉਂਕਿ ਉਸ ਦੇ ਸਰੀਰ ਤੇ ਬਹੁਤ ਜ਼ਿਆਦਾ ਰੰਗ ਹਨ।
ਇਹ ਸੁਣ ਕੇ ਉਹ ਕਾਂ ਉੱਥੋਂ ਉੱਡ ਜਾਂਦਾ ਹੈ ਅਤੇ ਤੋਤੇ ਕੋਲ ਪਹੁੰਚ ਜਾਂਦਾ ਹੈ ਤੇ ਤੋਤੇ ਨੂੰ ਕਹਿੰਦਾ ਹੈ ਕਿ ਤੂੰ ਕਿੰਨਾ ਸੋਹਣਾ ਹੈ, ਤੇਰੇ ਸਰੀਰ ਤੇ ਕਿੰਨੇ ਜ਼ਿਆਦਾ ਰੰਗ ਹਨ, ਤੂੰ ਇਸ ਦੁਨੀਆ ਦਾ ਸਭ ਤੋਂ ਖੁਸ਼ਨਸੀਬ ਪੰਛੀ ਹੈ। ਇਹ ਸੁਣ ਕੇ ਉਹ ਤੋਤਾ ਵੀ ਦੁਖੀ ਮਨ ਨਾਲ ਕਹਿੰਦਾ ਹੈ ਕਿ ਨਹੀਂ ਮੇਰੇ ਦੋਸਤ, ਮੈਂ ਆਪਣੀ ਜ਼ਿੰਦਗੀ ਤੋਂ ਖੁਸ਼ ਨਹੀਂ ਹਾਂ, ਕਿਉਂਕਿ ਸਾਨੂੰ ਫੜ ਕੇ ਲੋਕ ਪਿੰਜਰੇ ਵਿੱਚ ਰੱਖਦੇ ਹਨ ਤੇ ਮੈਨੂੰ ਹਰ ਸਮੇਂ ਇਹੀ ਡਰ ਬਣਿਆ ਰਹਿੰਦਾ ਹੈ ਕਿ ਕੋਈ ਮੈਨੂੰ ਫੜ ਕੇ ਪਿੰਜਰੇ ਵਿੱਚ ਨਾ ਕੈਦ ਕਰ ਲਵੇ। ਮੈਨੂੰ ਲੱਗਦਾ ਹੈ ਕਿ ਮੋਰ ਇਸ ਦੁਨੀਆ ਦਾ ਸਭ ਤੋਂ ਖੁਸ਼ ਪੰਛੀ ਹੈ, ਉਸ ਦਾ ਸਰੀਰ ਮੇਰੇ ਸਰੀਰ ਨਾਲੋਂ ਵੀ ਜ਼ਿਆਦਾ ਰੰਗੀਨ ਹੈ। ਇਹ ਸੁਣ ਕੇ ਉਹ ਕਾਂ ਮੋਰ ਦੀ ਤਲਾਸ਼ ਵਿੱਚ ਨਿਕਲ ਜਾਂਦਾ ਹੈ ਤੇ ਕਾਫੀ ਦੇਰ ਲੱਭਣ ਤੋਂ ਬਾਅਦ ਉਸ ਨੂੰ ਚਿੜੀਆ ਘਰ ਦੇ ਇੱਕ ਪਿੰਜਰੇ ਵਿੱਚ ਮੋਰ ਦਿਖਾਈ ਦਿੰਦਾ ਹੈ। ਬਹੁਤ ਸਾਰੇ ਲੋਕ ਮੋਰ ਦੇ ਆਲੇ-ਦੁਆਲੇ ਖੜ੍ਹੇ ਉਸ ਨੂੰ ਦੇਖ ਰਹੇ ਹੁੰਦੇ ਹਨ। ਜਦੋਂ ਉਹ ਲੋਕ ਚਲੇ ਜਾਂਦੇ ਹਨ ਤਾਂ ਕਾਂ ਮੋਰ ਕੋਲ ਜਾ ਕੇ ਕਹਿੰਦਾ ਹੈ ਕਿ ਦੋਸਤ, ਤੂੰ ਕਿੰਨਾ ਖੂਬਸੂਰਤ ਹੈ, ਰੋਜ਼ ਹਜ਼ਾਰਾਂ ਲੋਕ ਤੈਨੂੰ ਦੇਖਣ ਆਉਂਦੇ ਹਨ ਤੇ ਇੱਕ ਮੈਂ ਹਾਂ ਜਿਸ ਨੂੰ ਦੇਖਦੇ ਹੀ ਲੋਕ ਭਜਾ ਦਿੰਦੇ ਹਨ। ਸੱਚਮੁੱਚ ਤੂੰ ਹੀ ਦੁਨੀਆ ਦਾ ਸਭ ਤੋਂ ਖੁਸ਼ਨਸੀਬ ਪੰਛੀ ਹੈ। ਇਹ ਸੁਣ ਕੇ ਮੋਰ ਨੇ ਬੜੇ ਦੁਖੀ ਮਨ ਨਾਲ ਉੱਤਰ ਦਿੱਤਾ ਕਿ ਮੈਂ ਹਮੇਸ਼ਾ ਸੋਚਦਾ ਸੀ ਕਿ ਮੈਂ ਇਸ ਦੁਨੀਆ ਦਾ ਸਭ ਤੋਂ ਖੂਬਸੂਰਤ ਤੇ ਖੁਸ਼ਨਸੀਬ ਪੰਛੀ ਹਾਂ, ਪਰ ਮੇਰੀ ਇਸ ਖੂਬਸੂਰਤੀ ਦੇ ਕਾਰਨ ਮੈਨੂੰ ਇਸ ਚਿੜੀਆ ਘਰ ਵਿੱਚ ਬੰਦ ਕਰਕੇ ਰੱਖਿਆ ਗਿਆ ਹੈ। ਜਦੋਂ ਲੋਕ ਸਜਾਵਟੀ ਸਮਾਨ ਬਣਾਉਣ ਲਈ ਮੇਰੇ ਇਹਨਾਂ ਰੰਗਦਾਰ ਖੰਭਾਂ ਨੂੰ ਤੋੜਦੇ ਹਨ ਤਾਂ ਮੈਨੂੰ ਬਹੁਤ ਦਰਦ ਹੁੰਦਾ ਹੈ। ਮੋਰ ਤੋਂ ਵੀ ਅਜਿਹੇ ਸ਼ਬਦ ਸੁਣ ਕੇ ਕਾਂ ਹੈਰਾਨ ਰਹਿ ਜਾਂਦਾ ਹੈ ਤੇ ਮੋਰ ਨੂੰ ਪੁੱਛਦਾ ਹੈ ਕਿ ਜੇ ਤੂੰ ਵੀ ਖੁਸ਼ ਨਹੀਂ ਹੈ ਤਾਂ ਮੈਨੂੰ ਇਹ ਦੱਸ ਕਿ ਤੇਰੇ ਮੁਤਾਬਕ ਇਸ ਦੁਨੀਆ ਦਾ ਸਭ ਤੋਂ ਖੁਸ਼ਹਾਲ ਪੰਛੀ ਕਿਹੜਾ ਹੈ? ਮੋਰ ਕਹਿੰਦਾ ਹੈ ਕਿ ਮੈਂ ਚਿੜੀਆ ਘਰ ਦੇ ਸਾਰੇ ਪੰਛੀਆਂ ਨੂੰ ਬੜੇ ਧਿਆਨ ਨਾਲ ਦੇਖਿਆ ਹੈ ਤੇ ਮੈਨੂੰ ਮਹਿਸੂਸ ਹੋਇਆ ਹੈ ਕਿ ਸਿਰਫ ਤੁਸੀਂ ਕਾਂ ਹੀ ਅਜਿਹੇ ਪੰਛੀ ਹੋ ਜਿਨ੍ਹਾਂ ਨੂੰ ਚਿੜੀਆ ਘਰ ਦੇ ਕਿਸੇ ਵੀ ਪਿੰਜਰੇ ਵਿੱਚ ਨਹੀਂ ਰੱਖਿਆ ਗਿਆ। ਲੋਕ ਨਾ ਤਾਂ ਤੁਹਾਨੂੰ ਫੜ ਕੇ ਪਿੰਜਰੇ 'ਚ ਰੱਖਦੇ ਹਨ ਤੇ ਨਾ ਹੀ ਜਾਲ ਫਸਾ ਕੇ ਤੁਹਾਨੂੰ ਮਾਰ ਕੇ ਖਾਂਦੇ ਹਨ। ਪਿਛਲੇ ਕਈ ਦਿਨਾਂ ਤੋਂ ਮੈਂ ਸੋਚ ਰਿਹਾ ਸੀ ਕਿ ਕਾਸ਼ ਮੈਂ ਵੀ ਇੱਕ ਕਾਂ ਹੁੰਦਾ ਤਾਂ ਮੈਂ ਆਪਣੀ ਮਰਜ਼ੀ ਨਾਲ ਕਿਤੇ ਵੀ ਘੁੰਮ ਸਕਦਾ ਸੀ, ਮੈਂ ਪੂਰੀ ਤਰ੍ਹਾਂ ਆਜ਼ਾਦ ਹੁੰਦਾ। ਇਹ ਸੁਣ ਕੇ ਕਾਂ ਉੱਥੋਂ ਉੱਡ ਜਾਂਦਾ ਹੈ ਤੇ ਅੱਜ ਪਹਿਲੀ ਵਾਰ ਉਹ ਆਪਣੇ ਆਪ ਨੂੰ ਇੱਕ ਕਾਂ ਦੇ ਰੂਪ ਵਿੱਚ ਦੇਖ ਕੇ ਖੁਸ਼ ਹੋ ਰਿਹਾ ਸੀ। ਉਹ ਕਾਂ ਵਾਪਸ ਉਸ ਸਾਧੂ ਕੋਲ ਆ ਕੇ ਕਹਿੰਦਾ ਹੈ ਕਿ ਮੈਂ ਹੋਰ ਕੁਝ ਵੀ ਨਹੀਂ ਬਣਨਾ ਚਾਹੁੰਦਾ, ਮੈਂ ਜੋ ਕੁਝ ਹਾਂ, ਜਿਵੇਂ ਹਾਂ, ਉਸੇ ਵਿੱਚ ਖੁਸ਼ ਹਾਂ।
ਤਾਂ ਦੋਸਤੋ, ਜੇ ਅਸੀਂ ਸਾਡੇ ਆਲੇ ਦੁਆਲੇ ਨਜ਼ਰ ਮਾਰੀਏ ਤਾਂ ਇਹ ਸਮੱਸਿਆ ਸਾਡੇ ਸਾਰਿਆਂ ਦੀ ਹੈ। ਅਸੀਂ ਅਕਸਰ ਆਪਣੀ ਤੁਲਨਾ ਦੂਜੇ ਲੋਕਾਂ ਨਾਲ ਕਰਦੇ ਰਹਿੰਦੇ ਹਾਂ ਤੇ ਤੁਲਨਾ ਕਰਕੇ ਦੁਖੀ ਹੁੰਦੇ ਰਹਿੰਦੇ ਹਾਂ। ਸਾਨੂੰ ਦੂਜੇ ਲੋਕ ਵਧੇਰੇ ਸੁਖੀ ਤੇ ਖੁਸ਼ਨਸੀਬ ਲੱਗਦੇ ਹਨ, ਪਰ ਜੋ ਕੁਝ ਰੱਬ ਨੇ ਸਾਨੂੰ ਦਿੱਤਾ ਹੁੰਦਾ ਹੈ, ਅਸੀਂ ਉਸ ਦੀ ਕਦਰ ਨਹੀਂ ਕਰਦੇ। ਅਸੀਂ ਆਪਣੀ ਕਾਬਲੀਅਤ ਨੂੰ ਦੂਜਿਆਂ ਨਾਲੋਂ ਘਟਾ ਕੇ ਦੇਖਦੇ ਹਾਂ। ਸਾਨੂੰ ਲੱਗਦਾ ਹੈ ਕਿ ਦੂਜਾ ਸਾਡੇ ਤੋਂ ਜ਼ਿਆਦਾ ਸੋਹਣਾ ਹੈ, ਜ਼ਿਆਦਾ ਪੈਸੇ ਵਾਲਾ ਹੈ, ਤਾਂ ਉਹ ਸਾਡੇ ਤੋਂ ਜ਼ਿਆਦਾ ਖੁਸ਼ ਹੋਵੇਗਾ, ਪਰ ਅਜਿਹਾ ਬਿਲਕੁਲ ਵੀ ਨਹੀਂ ਹੈ, ਕਿਉਂਕਿ ਉਹ ਇਨਸਾਨ ਵੀ ਕਿਸੇ ਦੂਸਰੇ ਨੂੰ ਖੁਦ ਨਾਲੋਂ ਜ਼ਿਆਦਾ ਖੁਸ਼ਨਸੀਬ ਸਮਝਦਾ ਹੈ ਤੇ ਇਹ ਤੁਲਨਾ ਇਸੇ ਤਰ੍ਹਾਂ ਚੱਲਦੀ ਰਹਿੰਦੀ ਹੈ। ਇਸ ਦੁਨੀਆ ਵਿੱਚ ਸਿਰਫ ਉਹੀ ਇਨਸਾਨ ਖੁਸ਼ ਹੈ ਜਿਹੜਾ ਜੋ ਰੱਬ ਨੇ ਉਸ ਨੂੰ ਦਿੱਤਾ ਹੈ ਉਸੇ ਨਾਲ ਸੰਤੁਸ਼ਟ ਹੈ। ਦੋਸਤੋ, ਜੇ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਪਲੀਜ਼ ਕਹਾਣੀ ਨੂੰ ਲਾਈਕ ਕਰਨਾ ਤੇ ਸ਼ੇਅਰ ਕਰਨਾ ਨਾ ਭੁੱਲਣਾ ਤੇ ਹਾਂ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ। ਧੰਨਵਾਦ।